ਸੈਂਤੀ ਸਾਲ ਦੇ ਪੰਜਾਬੀ ਟਰੱਕ ਡਰਾਈਵਰ ਜਗਸੀਰ ਬੋਪਾਰਾਏ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਜਗਸੀਰ, ਜਿਹੜਾ ਕਿ ਇੱਕ ਕੰਕਰੀਟ ਦਾ ਟਰੱਕ ਦਾ ਡਰਾਈਵਰ ਹੁੰਦਾ, ਇਸ ਦਿਨ ਸ਼ਾਮ ਨੂੰ ਇਸੇ ਸਬਰਬ ਦੇ ਵਿੱਚ ਆਪਣੀ ਹੋਂਡਾ ਸਿਡਾਨ ਕਾਰ ਦੇ ਉੱਪਰ ਜਾ ਰਿਹਾ ਹੁੰਦਾ। ਪੁਲਿਸ ਵਾਲਿਆਂ ਦੇ ਅਕੋਰਡਿੰਗ ਉਹਦੀ ਕਾਰ ਦੀ ਸਪੀਡ ਵੀ ਕੋਈ ਬਹੁਤ ਜ਼ਿਆਦਾ ਨਹੀਂ, ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਦੇ ਨਾਲ ਉਹਦੀ ਕਾਰ ਚੱਲ ਰਹੀ ਆ। ਪਰ ਪਤਾ ਨਹੀਂ ਕਿਸ ਤਰ੍ਹਾਂ ਦੇ ਨਾਲ ਜਗਸੀਰ ਆਪਣੀ ਕਾਰ ਤੋਂ ਆਪਣਾ ਕੰਟਰੋਲ ਗਵਾ ਲੈਂਦਾ, ਉਹਦੀ ਕਾਰ ਬਿਜਲੀ ਦੇ ਇੱਕ ਖੰਭੇ ਦੇ ਵਿੱਚ ਵੱਜਦੀ ਆ ਤੇ ਮੌਕੇ ਦੇ ਉੱਪਰ ਹੀ ਜਗਸੀਰ ਦੀ ਮੌਤ ਹੋ ਜਾਂਦੀ ਆ। ਸੈਂਤੀ ਸਾਲ ਦੇ ਜਗਸੀਰ ਬੋਪਾਰਾਏ ਦਾ ਇਸੇ ਦਸੰਬਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਆਹ ਧਰਿਆ ਹੋਇਆ ਸੀਗਾ, ਪੰਜਾਬ ਦੇ ਵਿੱਚ ਉਹਨੇ ਆਉਣਾ ਸੀ ਤੇ ਇਸੇ ਕਰਕੇ ਉਹ ਆਪਣੇ ਆਉਣ ਦੀ ਪਲੈਨਿੰਗ ਕਰ ਰਿਹਾ ਸੀ, ਮਿਹਨਤ ਕਰਕੇ ਪੈਸੇ ਉੱਥੇ ਆਪਣੇ ਇਕੱਠੇ ਕਰ ਰਿਹਾ ਸੀ। ਜਗਸੀਰ ਬੋਪਾਰਾਏ ਦਾ ਮੰਗਣਾ ਆਲਰੇਡੀ ਹੋ ਚੁੱਕਿਆ ਸੀ, ਪਰ ਹੁਣ ਉਹਦੀ ਮੰਗੇਤਰ, ਜਿਹੜੀ ਬੜੇ ਚਾਵਾਂ ਤੇ ਖੁਸ਼ੀਆਂ ਦੇ ਨਾਲ ਆਪਣੇ ਲਾੜੇ ਨੂੰ ਉਡੀਕ ਰਹੀ ਸੀਗੀ, ਉਹਦੇ ਲਈ ਤੇ ਜਗਸੀਰ ਦੇ ਮਾਤਾ-ਪਿਤਾ ਦੇ ਲਈ ਇਹ ਵਾਲੀ ਖਬਰ ਇੱਕ ਪੂਰੀ ਤਰ੍ਹਾਂ ਦੇ ਨਾਲ ਪਹਾੜ ਬਣ ਕੇ ਟੁੱਟੀ ਆ। ਜਗਸੀਰ ਦੇ ਆਪਣੇ ਬ੍ਰਦਰ, ਉਹਦੇ ਕਜ਼ਨ ਤੇ ਪੰਜਾਬੀ ਕਮਿਊਨਿਟੀ ਦੇ ਹੋਰ ਬਹੁਤ ਸਾਰੇ ਲੋਕ ਇਸ ਐਕਸੀਡੈਂਟ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਉੱਥੇ ਪਹੁੰਚਦੇ ਆ, ਪਰ ਉਦੋਂ ਤੱਕ ਭਾਣਾ ਵਰਤ ਚੁੱਕਿਆ ਹੁੰਦਾ। ਜਗਸੀਰ ਇਸ ਦੁਨੀਆ ਤੋਂ ਜਾ ਚੁੱਕਿਆ ਆਪਣੇ ਵਿਆਹ ਤੋਂ ਸਿਰਫ ਕੁਝ ਮਹੀਨੇ ਪਹਿਲਾਂ। ਤਾਂ ਇੱਕ ਦੂਸਰੀ ਵੱਡੀ ਖਬਰ ਕੁਝ ਦਿਨਾਂ ਦੇ ਫਰਕ ਦੇ ਵਿੱਚ ਹੀ ਪੰਜਾਬ ਦੇ ਦੋ ਅਲੱਗ-ਅਲੱਗ ਟਰੱਕ ਡਰਾਈਵਰਾਂ ਦੇ ਨਾਲ ਸਾਹਮਣੇ ਆਈ ਹੈ।